ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮਹਾਰਾਣੀ ਜਿੰਦਾਂ ਦੀ ਜੀਵਨ ਗਾਥਾ ਦੀ ਲੜੀ ਨੂੰ ਜਾਰੀ ਕਰਦੇ ਹੋਏ ਪੇਸ਼ ਕਰਨ ਲੱਗੇ ਹਾਂ ਅੱਜ ਦਾ ਭਾਗ। ਤਾਂ ਸ਼ੁਰੂ ਕਰਦੇ ਹਾਂ ਜੀ। ਮਹਾਰਾਜਾ ਦਲੀਪ ਸਿੰਘ ਨਾਲ ਕੀ ਬੀਤੀ? ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਹਾਰਾਣੀ ਜਿੰਦਾਂ ਨੇ ਬਹੁਤ ਵੱਡਾ ਦੁਖਾਂਤ ਭੋਗਿਆ, ਪਰ ਕੀ ਉਹਦੇ ਪੁੱਤਰ ਦਲੀਪ ਸਿੰਘ ਨੇ ਘੱਟ ਦੁਖਾਂਤ ਭੋਗਿਆ? ਉਹ ਬਾਲਕ ਜਿਸ ਤੋਂ ਉਹਦਾ ਬਚਪਨ ਖੋਹ ਲਿਆ ਗਿਆ, ਪਿਓ ਦਾ ਪਿਆਰ ਖੋਹ ਲਿਆ ਗਿਆ, ਮਾਂ ਦਾ ਦੁਲਾਰ ਖੋਹ ਲਿਆ ਗਿਆ, ਰਾਜ ਭਾਗ ਖੋਹ ਲਿਆ ਗਿਆ, ਦੇਸ਼ ਦੀ ਮਿੱਟੀ ਖੋਹ ਲਈ ਗਈ ਤੇ ਉਸ ਦਾ ਧਰਮ ਵੀ ਖੋਹ ਲਿਆ ਗਿਆ। ਹਮੇਸ਼ਾ ਉਸ ਕੋਲ ਰਹਿੰਦਾ ਸੀ ਗਿਆ ਤੇ ਉਸ ਤੇ ਇਹ ਪਾਬੰਦੀ ਵੀ ਲਾਈ ਗਈ ਕਿ ਉਹ ਉੱਥੇ ਹੀ ਰਿਹਾਇਸ਼ ਰੱਖੇਗਾ ਜਿੱਥੇ ਗਵਰਨਰ ਜਨਰਲ ਆਖੇਗਾ। ਇਸ ਸ਼ਰਤ ਦੇ ਅਨੁਸਾਰ ਹੀ ਉਸ ਨੂੰ ਪੰਜਾਬ 'ਚੋਂ ਕੱਢ ਕੇ ਇੰਗਲੈਂਡ ਪਹੁੰਚਾਇਆ ਜਾ ਸਕਦਾ ਸੀ। ਜਦੋਂ ਇਹ ਅਹਿਦਨਾਮਾ ਹੋਇਆ ਅਤੇ ਉਸ ਤੋਂ ਸਾਰਾ ਕੁਝ ਖੋਹ ਲਿਆ ਗਿਆ, ਉਦੋਂ ਉਸ ਦੀ ਮਾਂ ਮਹਾਰਾਣੀ ਨੂੰ ਦੇਸ਼ ਨਿਕਾਲਾ ਮਿਲ ਚੁੱਕਿਆ ਸੀ ਤੇ ਉਹ ਬਨਾਰਸ ਦੇ ਪੁਰਾਣੇ ਕਿਲ੍ਹੇ ਵਿੱਚ ਨਜ਼ਰਬੰਦ ਸੀ। ਅੰਗਰੇਜ਼ਾਂ ਨੇ ਦਲੀਪ ਸਿੰਘ ਦੇ ਸਰਪ੍ਰਸਤ ਹੋਣ ਵਜੋਂ ਪਹਿਲਾ ਕਾਰਨਾਮਾ ਇਹ ਕੀਤਾ ਕਿ ਦਲੀਪ ਸਿੰਘ ਸਰਦਾਰ ਚਤਰ ਸਿੰਘ ਅਟਾਰੀ ਵਾਲੇ ਦੀ ਧੀ ਬੀਬੀ ਤੇਜ ਕੌਰ ਨਾਲ ਮੰਗਿਆ ਹੋਇਆ ਸੀ। ਅੰਗਰੇਜ਼ਾਂ ਨੇ ਦਬਾਅ ਪਾ ਕੇ ਮਹਾਰਾਜਾ ਦਲੀਪ ਸਿੰਘ ਤੋਂ ਇਹ ਅਖਵਾ ਦਿੱਤਾ ਕਿ ਉਹ ਸਰਦਾਰ ਚਤਰ ਸਿੰਘ ਦੀ ਲੜਕੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ। ਅੰਗਰੇਜ਼ ਉਸ ਦਾ ਪੰਜਾਬ 'ਚ ਕੋਈ ਰਿਸ਼ਤਾ ਨਾਤਾ ਪੈਦਾ ਪੈਣ ਹੀ ਨਹੀਂ ਦੇਣਾ ਚਾਹੁੰਦੇ ਸਨ। ਹੁਣ ਅੰਗਰੇਜ਼ਾਂ ਨੇ ਉਸ ਨੂੰ ਆਪਣੇ ਰੰਗ 'ਚ ਢਾਲਣ ਦੇ ਯਤਨ ਸ਼ੁਰੂ ਕਰ ਦਿੱਤੇ ਤਾਂ ਕਿ ਉਸ ਨੂੰ ਉਸ ਦੀ ਬੋਲੀ, ਧਰਮ, ਦੇਸ਼ ਅਤੇ ਸੱਭਿਆਚਾਰ ਨਾਲੋਂ ਤੋੜਿਆ ਜਾ ਸਕੇ ਅਤੇ ਉਸ ਦੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਜੁੜੀ ਪਛਾਣ ਨੂੰ ਖਤਮ ਕੀਤਾ ਜਾ ਸਕੇ। ਅੰਗਰੇਜ਼ਾਂ ਨੇ ਹਰ ਸਮੇਂ ਉਸ ਅੱਗੇ ਅੰਗਰੇਜ਼ਾਂ ਦੀ ਪ੍ਰਸ਼ੰਸਾ ਅਤੇ ਸਿੱਖਾਂ ਦੀ ਨਿੰਦਿਆ ਸ਼ੁਰੂ ਕਰ ਦਿੱਤੀ। ਖਾਨਾ ਜੰਗੀ ਵੇਲੇ ਦੇ ਕਿੱਸਿਆਂ ਨੂੰ ਅਜਿਹੀ ਰੰਗਤ ਦੇ ਕੇ ਸੁਣਾਉਣਾ ਸ਼ੁਰੂ ਕੀਤਾ ਕਿ ਦਲੀਪ ਸਿੰਘ ਨੂੰ ਇਉਂ ਲੱਗੇ ਕਿ ਉਸ ਦੇ ਖਾਨਦਾਨ ਦੇ ਲੋਕ ਇਸ ਹੱਦ ਤੱਕ ਸੱਤਾ ਦੇ ਲਾਲਚੀ ਸਨ ਕਿ ਆਪਣੇ ਸਕੇ ਰਿਸ਼ਤੇਦਾਰ ਨੂੰ ਕਤਲ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਸਨ। ਅੰਗਰੇਜ਼ਾਂ ਨੇ ਉਸ ਨੂੰ ਜਚਾ ਦਿੱਤਾ ਕਿ ਅੰਗਰੇਜ਼ ਉਸ ਦੇ ਹਮਦਰਦ ਅਤੇ ਵੱਡੇ ਮਦਦਗਾਰ ਹਨ। ਜੇ ਅੰਗਰੇਜ਼ ਨਾ ਹੁੰਦੇ ਤਾਂ ਉਸ ਦਾ ਹਸ਼ਰ ਵੀ ਆਪਣੇ ਖਾਨਦਾਨ ਦੇ ਕਤਲ ਹੋ ਚੁੱਕੇ ਵਿਅਕਤੀਆਂ ਵਾਲਾ ਹੀ ਹੋਣਾ ਸੀ। ਦਲੀਪ ਸਿੰਘ ਬਾਲਕ ਸੀ। ਉਸ ਨੂੰ ਸੱਚ ਝੂਠ ਨੂੰ ਪਰਖਣ ਜੋਗੀ ਸੂਝ ਨਹੀਂ ਸੀ। ਉਸ ਨੂੰ ਅੰਗਰੇਜ਼ਾਂ ਦੀਆਂ ਗੱਲਾਂ ਸੱਚੀਆਂ ਜਾਪਣ ਲੱਗ ਪਈਆਂ ਤੇ ਉਹਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਿੱਖ ਮਾੜੇ ਹਨ, ਅੰਗਰੇਜ਼ ਚੰਗੇ ਹਨ।
ਰਾਣੀ ਜਿੰਦਾਂ ਦੇ ਲਾਹੌਰੋਂ ਨਿਕਲਣ ਦੀ ਦੇਰ ਸੀ ਕਿ ਅੰਗਰੇਜ਼ਾਂ ਨੇ ਦਲੀਪ ਸਿੰਘ ਨੂੰ ਹੌਲੀ-ਹੌਲੀ ਆਪਣੇ ਰੰਗ 'ਚ ਰੰਗਣਾ ਸ਼ੁਰੂ ਕਰ ਦਿੱਤਾ। ਰੈਜ਼ੀਡੈਂਟ ਫਰੈਡਰਿਕ ਕਰੀ ਨੇ ਉਸ ਲਈ ਦੋ ਟੀਚਰ ਰੱਖ ਦਿੱਤੇ, ਜੋ ਉਸ ਨੂੰ ਅੰਗਰੇਜ਼ੀ ਪੜ੍ਹਾਉਂਦੇ ਸਨ। ਜਦੋਂ ਮਹਾਰਾਣੀ ਜਿੰਦਾਂ ਨੂੰ ਦੇਸ਼ ਨਿਕਾਲਾ ਦੇ ਕੇ ਬਨਾਰਸ ਭੇਜ ਦਿੱਤਾ ਗਿਆ ਅਤੇ ਇੱਧਰ ਫੌਜਾਂ ਦੇ ਸਰਦਾਰਾਂ ਨੇ ਬਗਾਵਤ ਸ਼ੁਰੂ ਕਰ ਦਿੱਤੀ, ਤਾਂ ਦਲੀਪ ਸਿੰਘ ਵੱਲ ਉਹਨਾਂ ਨੇ ਵਧੇਰੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਸਾਰੇ ਪੁਰਾਣੇ ਨੌਕਰ ਹਟਾ ਦਿੱਤੇ ਗਏ, ਨਵੇਂ ਨੌਕਰ ਰੱਖ ਦਿੱਤੇ। ਕਿਲ੍ਹੇ ਅਤੇ ਮਹਿਲ ਦੀ ਰਾਖੀ ਵਾਸਤੇ ਅੰਗਰੇਜ਼ ਰੈਜੀਮੈਂਟ ਲਾ ਦਿੱਤੀ। ਸਰਦਾਰ ਚਤਰ ਸਿੰਘ ਅਟਾਰੀ ਵਾਲਾ ਦਾ ਪੁੱਤਰ ਗੁਲਾਬ ਸਿੰਘ ਦਲੀਪ ਸਿੰਘ ਕੋਲ ਹਰ ਸਮੇਂ ਰਹਿੰਦਾ ਸੀ ਤੇ ਸੌਂਦਾ ਵੀ ਉਸ ਕੋਲ ਸੀ। ਉਸ ਨੂੰ ਮਹਾਰਾਜੇ ਨਾਲੋਂ ਨਿਖੇੜ ਕੇ ਕੈਦ ਕਰ ਦਿੱਤਾ ਗਿਆ। ਅੰਗਰੇਜ਼ਾਂ ਨੇ ਡਾਕਟਰ ਲਾਗਨ ਨਾਂ ਦੇ ਅੰਗਰੇਜ਼ ਅਫ਼ਸਰ ਨੂੰ ਮਹਾਰਾਜਾ ਦਲੀਪ ਸਿੰਘ ਦਾ ਗਵਰਨਰ ਨਿਯੁਕਤ ਕਰ ਦਿੱਤਾ। ਉਸ ਨੇ ਛੇ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਆਪਣਾ ਅਹੁਦਾ ਸੰਭਾਲਿਆ। ਬਾਅਦ ਵਿੱਚ ਉਸ ਦੀ ਪਤਨੀ ਲੇਡੀ ਲਾਗਨ ਵੀ ਮਹਾਰਾਜੇ ਦੀ ਦੇਖਭਾਲ ਅਤੇ ਉਸ ਨੂੰ ਅੰਗਰੇਜ਼ੀ ਰੰਗ 'ਚ ਢਾਲਣ ਲਈ ਉਸ ਨਾਲ ਸ਼ਾਮਲ ਹੋ ਗਈ ਸੀ। ਲਾਗਨ ਬਹੁਤ ਸੂਝਵਾਨ, ਚੁਸਤ ਅਤੇ ਸ਼ਾਤਰ ਵਿਅਕਤੀ ਸੀ। ਉਹ ਬਾਲ ਮਨੋਵਿਗਿਆਨ ਨੂੰ ਬਹੁਤ ਵਧੀਆ ਤਰ੍ਹਾਂ ਨਾਲ ਸਮਝਦਾ ਸੀ। ਉਸਨੇ ਮਹਾਰਾਜੇ ਨਾਲ ਛੇਤੀ ਹੀ ਦੋਸਤੀ ਗੰਢ ਲਈ। ਉਹ ਮਹਾਰਾਜੇ ਨਾਲ ਬੜੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਸੀ। ਹਮੇਸ਼ਾ ਉਸ ਕੋਲ ਰਹਿੰਦਾ ਸੀ। ਛੇਤੀ ਹੀ ਉਹ ਮਹਾਰਾਜੇ ਦਾ ਪੱਕਾ ਆੜੀ ਬਣ ਗਿਆ। ਮਹਾਰਾਜਾ ਉਸ ਦੀ ਹਰ ਗੱਲ ਮੰਨਣ ਲੱਗ ਪਿਆ। ਉਹ ਮਹਾਰਾਜੇ ਮਹਾਰਾਜੇ ਦੇ ਮਹਿਲ ਦੇ ਨਾਲ ਲੱਗਵੀਂ ਇਮਾਰਤ ਵਿੱਚ ਰਹਿਣ ਲੱਗ ਪਿਆ। ਕੁਝ ਦਿਨਾਂ ਬਾਅਦ ਉਹਨੇ ਬੂਹਾ ਕੱਢ ਕੇ ਆਪਣੇ ਤੇ ਮਹਾਰਾਜੇ ਦੇ ਕਮਰੇ ਨੂੰ ਇੱਕੋ ਹੀ ਬਣਾ ਲਿਆ। ਲਾਗਨ ਦੇ ਪਿਆਰ ਨਾਲ ਮਹਾਰਾਜਾ ਉਸ ਦੇ ਕਿਉਂ ਇੰਨਾ ਨੇੜੇ ਆ ਗਿਆ? ਅਸਲ 'ਚ ਉਹ ਮਾਂ ਦੇ ਪਿਆਰ ਦਾ ਭੁੱਖਾ ਸੀ। ਜਿੰਦਾਂ ਦੇ ਪਿਆਰ ਦੀ ਘਾਟ ਉਹ ਲਾਗਨ ਦੇ ਪਿਆਰ ਰਾਹੀਂ ਪੂਰੀ ਕਰ ਰਿਹਾ ਸੀ। ਲਾਗਨ ਦਾ ਉਦੇਸ਼ ਮਹਾਰਾਜੇ 'ਚ ਮਾਂ-ਪਿਓ ਦੇ ਪਿਆਰ ਦੀ ਕਮੀ ਨੂੰ ਪੂਰਾ ਕਰਨਾ ਨਹੀਂ ਸੀ। ਇਹ ਤਾਂ ਵਿਧੀਆਂ ਸਨ ਜੋ ਉਹ ਮਹਾਰਾਜੇ ਦੇ ਕਰੀਬ ਹੋਣ ਲਈ ਅਤੇ ਉਸ ਨੂੰ ਮੋਹਣੀ ਜਾਲ ਵਿੱਚ ਫਸਾਉਣ ਲਈ ਵਰਤ ਰਿਹਾ ਸੀ। ਉਸ ਦਾ ਅਸਲ ਉਦੇਸ਼ ਤਾਂ ਮਹਾਰਾਜੇ ਨੂੰ ਅੰਗਰੇਜ਼ੀ ਰੰਗ 'ਚ ਰੰਗਣਾ, ਉਸ ਦੇ ਸੱਭਿਆਚਾਰ ਨਾਲੋਂ ਉਹਨੂੰ ਤੋੜਨਾ ਤੇ ਉਸ ਨੂੰ ਇੰਗਲੈਂਡ ਜਾਣ ਲਈ ਤਿਆਰ ਕਰਨਾ ਸੀ, ਕਿਉਂਕਿ ਅੰਗਰੇਜ਼ਾਂ ਨੇ ਇਹ ਪੱਕਾ ਮਨ ਬਣਾ ਲਿਆ ਸੀ ਕਿ ਮਹਾਰਾਜੇ ਨੂੰ ਪੰਜਾਬ 'ਚ ਨਹੀਂ ਰਹਿਣ ਦੇਣਾ। ਉਸ ਨੂੰ ਵੀ ਉਸ ਦੀ ਮਾਂ ਵਾਂਗ ਪੰਜਾਬ 'ਚੋਂ ਕੱਢ ਦੇਣਾ ਹੈ। ਉਹ ਉਸ ਨੂੰ ਹਿੰਦੁਸਤਾਨ 'ਚ ਵੀ ਨਹੀਂ ਰਹਿਣ ਦੇਣਾ ਚਾਹੁੰਦੇ ਸਨ, ਸਗੋਂ ਉਸ ਨੂੰ ਸਿੱਧਾ ਇੰਗਲੈਂਡ ਹੀ ਭੇਜਣਾ ਚਾਹੁੰਦੇ ਸਨ। ਮਹਾਰਾਣੀ ਜਿੰਦਾਂ ਨੇ ਆਪਣੇ ਲਾਲ ਦਲੀਪ ਸਿੰਘ ਨੂੰ ਆਪਣੀ ਬੋਲੀ ਅਤੇ ਧਰਮ ਨਾਲ ਜੋੜਨ ਲਈ ਬਹੁਤ ਚੰਗੀ ਰਵਾਇਤ ਬਣਾਈ ਸੀ। ਇੱਕ ਮੌਲਵੀ ਉਸ ਨੂੰ ਫ਼ਾਰਸੀ ਸਿਖਾਉਣ ਲਈ ਆਉਂਦਾ ਸੀ ਤੇ ਦੋ ਗੁਰਸਿੱਖ ਵਿਦਵਾਨ ਉਸ ਨੂੰ ਗੁਰਮੁਖੀ ਅਤੇ ਧਾਰਮਿਕ ਸਿੱਖਿਆ ਦੇਣ ਲਈ ਆਉਂਦੇ ਸਨ। ਮਹਾਰਾਜਾ ਦਲੀਪ ਸਿੰਘ ਹਰ ਰੋਜ਼ ਦੋ ਵੇਲੇ ਗੁਰਬਾਣੀ ਅਤੇ ਸ਼ਬਦ ਕੀਰਤਨ ਸੁਣਦਾ ਸੀ। ਹੁਣ ਅੰਗਰੇਜ਼ ਅਫ਼ਸਰ ਲਾਗਨ ਨੇ ਇਹ ਸਭ ਕੁਝ ਬੰਦ ਕਰ ਦਿੱਤਾ। ਗੁਰਮੁਖੀ ਅਤੇ ਸ਼ਬਦ ਕੀਰਤਨ ਦੀ ਥਾਂ ਅੰਜੀਲ ਦੀਆਂ ਆਇਤਾਂ ਨੇ ਲੈ ਲਈ ਤੇ ਸਿਰਫ਼ ਅੰਗਰੇਜ਼ੀ ਹੀ ਪੜ੍ਹਾਈ ਜਾਣ ਲੱਗੀ। ਲਾਗਨ ਉਸ ਨੂੰ ਛੋਟੀਆਂ-ਛੋਟੀਆਂ ਦਿਲਚਸਪ ਕਹਾਣੀਆਂ ਰਾਹੀਂ ਈਸਾਈ ਧਰਮ ਦੇ ਇਤਿਹਾਸ ਮਿਥਿਹਾਸ ਦੀ ਜਾਣਕਾਰੀ ਦੇਣ ਲੱਗਾ। ਬਾਲਕ ਦਲੀਪ ਸਿੰਘ ਦੇ ਬਾਲ ਮਨ ਨੂੰ ਇਹ ਕਹਾਣੀਆਂ ਵੀ ਚੰਗੀਆਂ ਲੱਗਣ ਲੱਗ ਪਈਆਂ। ਇੰਜ ਹੌਲੀ-ਹੌਲੀ ਉਹਨੂੰ ਅੰਗਰੇਜ਼ੀ ਭਾਸ਼ਾ, ਅੰਗਰੇਜ਼ੀ ਕਲਚਰ ਅਤੇ ਈਸਾਈ ਧਰਮ ਦੇ ਨੇੜੇ ਲਿਆਂਦਾ ਜਾਣ ਲੱਗਾ। ਅੰਗਰੇਜ਼ ਜਿੰਦਾਂ ਵਾਂਗ ਦਲੀਪ ਸਿੰਘ ਨੂੰ ਵੀ ਪੰਜਾਬ 'ਚੋਂ ਕੱਢਣਾ ਚਾਹੁੰਦੇ ਸਨ। ਪਰ ਦਲੀਪ ਸਿੰਘ ਨਾਲ ਉਸ ਨੇ ਸਖ਼ਤੀ ਵਾਲਾ ਤਰੀਕਾ ਨਹੀਂ ਵਰਤਿਆ, ਸਗੋਂ ਮੱਕਾਰੀ ਭਰਾ ਤਰੀਕਾ ਵਰਤਿਆ। ਉਹ ਉਸ ਨੂੰ ਕੱਢ ਵੀ ਰਹੇ ਸਨ ਤੇ ਇਹ ਵੀ ਦਰਸਾ ਰਹੇ ਸਨ ਕਿ ਉਸ ਦਾ ਆਪਣਾ ਰਾਜ ਉਸ ਦੀ ਇੰਨੀ ਦੇਖਭਾਲ ਨਹੀਂ ਕਰ ਸਕਦਾ, ਜਿੰਨੀ ਅੰਗਰੇਜ਼ ਰਾਜ ਕਰ ਸਕਦਾ ਹੈ। ਮਹਾਰਾਜਾ ਦਲੀਪ ਸਿੰਘ ਲਾਗਨ ਦੀ ਨਿਗਰਾਨੀ ਹੇਠ ਭਾਰੀ ਸੁਰੱਖਿਆ ਪ੍ਰਬੰਧਾਂ ਹੇਠ ਇੱਕੀ ਦਸੰਬਰ ਅਠਾਰਾਂ ਸੌ ਉਣੰਜਾ ਨੂੰ ਲਾਹੌਰ ਤੋਂ ਫ਼ਤਿਹਗੜ੍ਹ ਲਈ ਰਵਾਨਾ ਕਰ ਦਿੱਤਾ ਗਿਆ। ਮਹਾਰਾਜਾ ਸ਼ੇਰ ਸਿੰਘ ਦੇ ਪੁੱਤਰ ਸ਼ਿਵਦੇਵ ਸਿੰਘ ਅਤੇ ਮਹਾਰਾਜਾ ਸ਼ੇਰ ਸਿੰਘ ਦੀ ਪਤਨੀ ਨੂੰ ਵੀ ਨਾਲ ਹੀ ਭੇਜ ਦਿੱਤਾ ਗਿਆ। ਅਸਲ ਵਿੱਚ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਖ਼ਾਨਦਾਨ ਦੇ ਕਿਸੇ ਜੀਅ ਨੂੰ ਵੀ ਹੁਣ ਪੰਜਾਬ ਵਿੱਚ ਬਰਦਾਸ਼ਤ ਨਹੀਂ ਕਰ ਸਕਦੇ ਸਨ। ਫ਼ਤਿਹਗੜ੍ਹ ਉੱਤਰ ਪ੍ਰਦੇਸ਼ ਦੇ ਫ਼ਰੂਖ਼ਾਬਾਦ ਜ਼ਿਲ੍ਹੇ ਵਿੱਚ ਗੰਗਾ ਦੇ ਕਿਨਾਰੇ ਵਸਿਆ ਇੱਕ ਸ਼ਹਿਰ ਹੈ, ਜੋ ਅੰਗਰੇਜ਼ਾਂ ਦੀ ਇੱਕ ਵੱਡੀ ਛਾਉਣੀ ਸੀ। ਅੱਜ ਵੀ ਇਹ ਇੱਕ ਪ੍ਰਸਿੱਧ ਛਾਉਣੀ ਹੈ। ਫ਼ਿਰੋਜ਼ਪੁਰ, ਲੁਧਿਆਣਾ, ਅੰਬਾਲਾ, ਸਹਾਰਨਪੁਰ ਹੁੰਦਾ ਹੋਇਆ ਉਹ ਸਤਾਰਾਂ ਫਰਵਰੀ ਅਠਾਰਾਂ ਸੌ ਪੰਜਾਹ ਨੂੰ ਫ਼ਤਿਹਗੜ੍ਹ ਛਾਉਣੀ ਪੁੱਜਾ। ਲੌਗਨ ਨੇ ਦਲੀਪ ਸਿੰਘ ਨੂੰ ਫ਼ਤਿਹਗੜ੍ਹ ਲਿਆਉਣ ਵੇਲੇ ਕਮਾਲ ਦੀ ਚਲਾਕੀ ਤੋਂ ਕੰਮ ਲਿਆ। ਮਹਾਰਾਜੇ ਦੇ ਕਾਫ਼ਲੇ ਨਾਲ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੀ, ਨਾ ਹੀ ਕੋਈ ਗ੍ਰੰਥੀ ਸਿੰਘ ਸਨ। ਇੱਥੋਂ ਤੱਕ ਕਿ ਨੌਕਰਾਂ ਵਿੱਚ ਵੀ ਕੋਈ ਸਿੱਖ ਨਹੀਂ ਸੀ ਅਤੇ ਸੁਰੱਖਿਆ ਦਸਤੇ ਵਿੱਚ ਵੀ ਕਿਸੇ ਸਿੱਖ ਨੂੰ ਸ਼ਾਮਲ ਨਹੀਂ ਕੀਤਾ ਗਿਆ। ਫ਼ਤਿਹਗੜ੍ਹ ਪਹੁੰਚ ਕੇ ਮਹਾਰਾਜੇ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਉਸ ਨੂੰ ਤੋਪਾਂ ਦੀ ਸਲਾਮੀ ਦਿੱਤੀ ਗਈ। ਉਹ ਹਾਥੀ 'ਤੇ ਚੜ੍ਹ ਕੇ ਸਾਰੇ ਸ਼ਹਿਰ ਵਿੱਚੋਂ ਹੁੰਦਾ ਹੋਇਆ ਆਪਣੇ ਨਿਵਾਸ ਸਥਾਨ 'ਤੇ ਪੁੱਜਾ। ਉਸ ਨੂੰ ਰਹਿਣ ਲਈ ਸ਼ਾਨਦਾਰ ਮਹਿਲ ਦਿੱਤਾ ਗਿਆ ਅਤੇ ਹਿੰਦੁਸਤਾਨ ਦਾ ਗਵਰਨਰ ਜਨਰਲ ਲਾਰਡ ਡਲਹੌਜ਼ੀ ਆਪ ਉਸ ਨੂੰ ਮਿਲਣ ਲਈ ਆਇਆ। ਅੰਗਰੇਜ਼ਾਂ ਨੇ ਇਹਨਾਂ ਚਾਲਾਂ ਨਾਲ ਦਲੀਪ ਸਿੰਘ ਨੂੰ ਪੂਰਾ ਪ੍ਰਭਾਵਿਤ ਕਰ ਲਿਆ। ਹੁਣ ਉਹ ਲਾਗਨ ਦੀ ਹਰ ਗੱਲ ਨਾਲ ਸਹਿਮਤ ਸੀ ਅਤੇ ਉਸ ਨੂੰ ਅੰਗਰੇਜ਼ ਸੱਚਮੁੱਚ ਆਪਣੇ ਹਮਦਰਦ ਜਾਪਣ ਲੱਗ ਪਏ ਸਨ। ਦਲੀਪ ਸਿੰਘ ਨੂੰ ਹੋਰ ਖੁਸ਼ ਕਰਨ ਲਈ ਉਸ ਨੂੰ ਅਗਲੀਆਂ ਗਰਮੀਆਂ 'ਚ ਹਰਿਦੁਆਰ ਅਤੇ ਮਸੂਰੀ ਘੁਮਾਇਆ ਗਿਆ। ਹੁਣ ਅੰਗਰੇਜ਼ ਆਪਣੇ ਅਸਲੀ ਨਿਸ਼ਾਨੇ ਵੱਲ ਵਧੇ। ਉਹਨਾਂ ਨੇ ਹੌਲੀ-ਹੌਲੀ ਉਸ ਨੂੰ ਈਸਾਈ ਧਰਮ ਅਪਣਾਉਣ ਦੀ ਪ੍ਰੇਰਨਾ ਹੋਰ ਤਿੱਖੀ ਤਰ੍ਹਾਂ ਨਾਲ ਦੇਣੀ ਸ਼ੁਰੂ ਕਰ ਦਿੱਤੀ। ਲਾਗਨ ਦੇ ਨਾਲ ਉਸ ਦੀ ਪਤਨੀ ਲੇਡੀ ਲੌਗਨ ਵੀ ਸ਼ਾਮਲ ਹੋ ਗਈ। ਸਥਾਨਕ ਪਾਦਰੀ ਦੀਆਂ ਸੇਵਾਵਾਂ ਵੀ ਲਈਆਂ ਗਈਆਂ। ਅੰਤ ਮਹਾਰਾਜ ਈਸਾਈ ਬਣਨ ਲਈ ਸਹਿਮਤ ਹੋ ਗਿਆ।
ਫ਼ਤਿਹਗੜ੍ਹ ਦੇ ਉਸ ਦੇ ਮਹਿਲ ਵਿੱਚ ਹੀ ਕੁਝ ਅੰਗਰੇਜ਼ਾਂ ਦੀ ਹਾਜ਼ਰੀ ਵਿੱਚ ਅੱਠ ਮਾਰਚ ਅਠਾਰਾਂ ਸੌ ਤਰਵੰਜਾ ਵਾਲੇ ਦਿਨ ਬੈਪਤਿਸਮਾ (ਈਸਾਈ ਬਣਨ ਦੀ ਰਸਮ) ਲੈ ਕੇ ਈਸਾਈ ਧਰਮ ਗ੍ਰਹਿਣ ਕਰ ਲਿਆ। ਉਸ ਦੇ ਲੰਮੇ ਤੇ ਮੁਲਾਇਮ ਕੇਸ ਕੱਟ ਦਿੱਤੇ ਗਏ। ਇਸ ਦਿਨ ਉਸ ਨੇ ਆਪਣਾ ਧਰਮ ਨੂੰ ਗੁਆ ਲਿਆ। ਬਾਕੀ ਸਭ ਕੁਝ ਤਾਂ ਉਹ ਪਹਿਲਾਂ ਹੀ ਗੁਆਈ ਬੈਠਾ ਸੀ। ਹੁਣ ਮਹਾਰਾਜਾ ਦਲੀਪ ਸਿੰਘ ਨੂੰ ਕਲਕੱਤੇ ਤੋਂ ਇੰਗਲੈਂਡ ਲਈ ਰਵਾਨਾ ਕਰ ਦਿੱਤਾ ਗਿਆ। ਅਠਾਰਾਂ ਸੌ ਚੁਰੰਜਾ ਦੇ ਜੂਨ ਦੇ ਮਹੀਨੇ ਉਹ ਲੰਡਨ ਵਿੱਚ ਪਹੁੰਚ ਗਿਆ। ਉਸ ਨੇ ਭਾਵੇਂ ਈਸਾਈ ਧਰਮ ਗ੍ਰਹਿਣ ਕਰ ਲਿਆ ਸੀ, ਵਾਲ ਵੀ ਕਟਾ ਲਏ ਸੀ, ਪਰ ਉਸ ਨੇ ਕਿਸੇ ਨਾ ਕਿਸੇ ਢੰਗ ਨਾਲ ਆਪਣੇ ਆਪ ਨੂੰ ਸਿੱਖੀ ਨਾਲ ਜੋੜੀ ਰੱਖਿਆ। ਸਿੱਖੀ ਨਾਲ ਉਸ ਨੂੰ ਜੋੜੀ ਰੱਖਣ ਵਾਲੀ ਕੜੀ ਸੀ ਉਸ ਦੀ ਦਸਤਾਰ। ਮਹਾਰਾਜੇ ਨੇ ਭਾਵੇਂ ਭਾਰਤੀ ਲਿਬਾਸ ਛੱਡ ਕੇ ਅੰਗਰੇਜ਼ੀ ਲਿਬਾਸ ਵੀ ਪਾਉਣਾ ਸ਼ੁਰੂ ਕਰ ਦਿੱਤਾ, ਪਰ ਉਸ ਨੇ ਦਸਤਾਰ ਸਜਾਉਣੀ ਅਤੇ ਦਸਤਾਰ ਉੱਤੇ ਕਲਗੀ ਸਜਾਉਣੀ ਨਹੀਂ ਛੱਡੀ। ਇੰਜ ਉਸ ਨੇ ਪਛਾਣ ਗੁਆ ਕੇ ਵੀ ਆਪਣੀ ਇੱਕ ਸੱਭਿਆਚਾਰਕ ਪਛਾਣ ਬਣਾਈ ਰੱਖੀ। ਲੋਕ ਉਸ ਨੂੰ ਵੇਖਣ ਲਈ ਆਉਂਦੇ ਸਨ। ਵਲਾਇਤ ਵਿੱਚ ਉਸ ਨੂੰ ਲੋਕ 'ਦ ਬਲੈਕ ਪ੍ਰਿੰਸ' ਕਹਿੰਦੇ ਸਨ। ਉਸ ਦਾ ਇੰਗਲੈਂਡ ਦੀ ਮਹਾਰਾਣੀ ਮਲਕਾ ਵਿਕਟੋਰੀਆ ਬਹੁਤ ਸਨੇਹ ਕਰਦੀ ਸੀ। ਆਪਣੇ ਸ਼ਹਿਜ਼ਾਦਿਆਂ ਦੇ ਨਾਲ ਬਿਠਾ ਕੇ ਖਾਣਾ ਖੁਆਉਂਦੀ ਸੀ। ਉਸ ਦੀ ਆਦਮ-ਕੱਦ ਤਸਵੀਰ ਬਣਾਉਣ ਲਈ ਮਲਿਕਾ ਨੇ ਚਿੱਤਰਕਾਰ ਨਿਯੁਕਤ ਕਰ ਦਿੱਤੇ। ਮਲਿਕਾ ਦੀ ਧੀ ਦਾ ਵਿਆਹ ਹੋਇਆ ਤਾਂ ਮਹਾਰਾਜਾ ਦਲੀਪ ਸਿੰਘ ਉਸ ਵਿੱਚ ਵਿਸ਼ੇਸ਼ ਮਹਿਮਾਨ ਸੀ। ਮਹਾਰਾਜਾ ਵੀ ਮਲਕਾ ਕੋਲ ਬੜਾ ਖੁਸ਼ ਰਹਿੰਦਾ ਸੀ। ਚਾਰ ਸਤੰਬਰ ਅਠਾਰਾਂ ਸੌ ਚੁਰੰਜਾ ਨੂੰ ਮਹਾਰਾਜੇ ਨੇ ਸੋਲਾਂ ਸਾਲ ਦਾ ਹੋ ਜਾਣਾ ਸੀ ਅਤੇ ਭਰੋਵਾਲ ਦੀ ਸੰਧੀ ਅਨੁਸਾਰ ਉਸ ਤੋਂ ਸਾਰੀਆਂ ਬੰਦਸ਼ਾਂ ਹਟ ਜਾਣੀਆਂ ਸਨ। ਉਸ ਨੇ ਲਾਗਰ ਨੂੰ ਕਿਹਾ ਕਿ ਮੈਂ ਬਾਲਗ ਹੋ ਚੁੱਕਾ ਹਾਂ। ਅਹਿਦਨਾਮੇ ਅਨੁਸਾਰ ਮੇਰੇ ਉੱਪਰੋਂ ਸਾਰੀਆਂ ਬੰਦਸ਼ਾਂ ਹਟਾਈਆਂ ਜਾਣ ਤੇ ਮੈਨੂੰ ਆਪਣੇ ਭਵਿੱਖ ਦਾ ਆਪ ਫੈਸਲਾ ਕਰਨ ਦਾ ਹੱਕ ਦਿੱਤਾ ਜਾਵੇ ਅਤੇ ਪੈਨਸ਼ਨ ਵੀ ਪੂਰੀ ਦਿੱਤੀ ਜਾਵੇ। ਲਾਗਰ ਨੇ ਡਲਹੌਜ਼ੀ ਨਾਲ ਗੱਲ ਕੀਤੀ ਤੇ ਉਸ ਨੇ ਕੋਈ ਤਸੱਲੀਬਖ਼ਸ਼ ਜਵਾਬ ਨਾ ਦਿੱਤਾ। ਉਸ ਨੇ ਹਿੰਦੁਸਤਾਨ ਜਾਣ ਦੀ ਆਗਿਆ ਮੰਗੀ, ਪਰ ਉਸ ਨੂੰ ਸਿਰਫ਼ ਯੂਰਪ ਦੇ ਕੁਝ ਦੇਸ਼ਾਂ ਦੀ ਸੈਰ ਕਰਨ ਦੀ ਹੀ ਆਗਿਆ ਮਿਲੀ। ਮਹਾਰਾਜੇ ਨੇ ਨੌਂ ਦਸੰਬਰ ਅਠਾਰਾਂ ਸੌ ਛਪੰਜਾ ਨੂੰ East India company the court of directors ਵਿੱਚ ਅਪੀਲ ਕੀਤੀ ਕਿ ਉਹ ਬਾਲਗ ਹੋ ਚੁੱਕਾ ਹੈ, ਪਰ ਉਸ ਨੂੰ ਕੀਤੀ ਹੋਈ ਸੰਧੀ ਅਨੁਸਾਰ ਇਨਸਾਫ਼ ਨਹੀਂ ਮਿਲ ਰਿਹਾ। ਕੋਰਟ ਆਫ਼ ਡਾਇਰੈਕਟਰਜ਼ ਨੇ ਉਸ ਦੀ ਅਪੀਲ ਨੂੰ ਗੰਭੀਰਤਾ ਨਾਲ ਲਿਆ ਅਤੇ ਮਈ ਅਠਾਰਾਂ ਸੌ ਸਤਵੰਜਾ ਵਿੱਚ ਕੋਰਟ ਆਫ਼ ਡਾਇਰੈਕਟਰਜ਼ ਨੇ ਉਸ ਤੋਂ ਸਾਰੀਆਂ ਪਾਬੰਦੀਆਂ ਹਟਾਉਣ ਦੀ ਸਹਿਮਤੀ ਦੇ ਦਿੱਤੀ। ਪਰ ਹੁਣ ਹਿੰਦੁਸਤਾਨ ਵਿੱਚ ਅਠਾਰਾਂ ਸੌ ਸਤਵੰਜਾ ਦਾ ਗ਼ਦਰ ਫੈਲ ਚੁੱਕਾ ਸੀ। ਮਹਾਰਾਜੇ ਦਾ ਭਾਰਤ ਜਾਣਾ ਹੋਰ ਪਿੱਛੇ ਪੈ ਗਿਆ। ਉਹ ਭਾਰਤ ਜਾਣ ਲਈ ਬਹੁਤ ਕਾਹਲਾ ਪੈ ਰਿਹਾ ਸੀ। ਉਸ ਦਾ ਦਿਲ ਆਪਣੀ ਮਾਂ ਨੂੰ ਮਿਲਣ ਲਈ ਤਰਲੋ-ਮੱਛੀ ਹੋ ਰਿਹਾ ਸੀ। ਉਹ ਹੁਣ ਬਾਲਗ ਹੋ ਚੁੱਕਾ ਸੀ। ਉਸ ਨੂੰ ਅੰਗਰੇਜ਼ਾਂ ਦੀਆਂ ਸਾਰੀਆਂ ਚਾਲਾਂ ਅਤੇ ਸਾਰੇ ਜ਼ੁਲਮਾਂ ਦੀ ਸਮਝ ਆਉਣ ਲੱਗ ਪਈ ਸੀ। ਉਸ ਨੂੰ ਪਤਾ ਲੱਗ ਗਿਆ ਸੀ ਕਿ ਦੇਸ਼ ਨਿਕਾਲੇ ਦੌਰਾਨ ਉਸ ਦੀ ਮਾਂ ਨੇ ਕਿੰਨੇ ਕਸ਼ਟ ਝੱਲੇ ਹਨ। ਉਸ ਨੂੰ ਆਪਣੀ ਮਾਂ ਦੇ ਨੇਪਾਲ ਨਿਵਾਸ ਬਾਰੇ ਵੀ ਪਤਾ ਲੱਗ ਗਿਆ ਸੀ। ਉਸ ਨੂੰ ਆਪਣੀ ਧਰਮ ਛੱਡਣ ਦੀ ਗ਼ਲਤੀ ਦਾ ਵੀ ਅਹਿਸਾਸ ਹੋਣ ਲੱਗ ਪਿਆ ਸੀ। ਉਹ ਅੰਮ੍ਰਿਤਸਰ ਜਾ ਕੇ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣਾ ਚਾਹੁੰਦਾ ਸੀ ਤੇ ਉਹਦੇ ਮਨ 'ਚ ਸੀ ਕਿ ਉਹ ਪੰਜਾਬ ਵਿੱਚ ਜਾਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਕਿ ਉਹ ਆਪਣਾ ਪਿਆਰਾ ਲਾਹੌਰ ਵੀ ਵੇਖ ਸਕੇ।
ਦੋ ਅਗਸਤ ਅਠਾਰਾਂ ਸੌ ਅਠਵੰਜਾ ਨੂੰ ਹਿੰਦੁਸਤਾਨ ਦਾ ਰਾਜ ਈਸਟ ਇੰਡੀਆ ਕੰਪਨੀ ਤੋਂ ਸਿੱਧਾ ਮਲਕਾ ਵਿਕਟੋਰੀਆ ਦੇ ਹੱਥਾਂ ਵਿੱਚ ਚਲਾ ਗਿਆ। ਦਸੰਬਰ ਅਠਾਰਾਂ ਸੌ ਸੱਠ ਵਿੱਚ ਮਹਾਰਾਜਾ ਦਲੀਪ ਸਿੰਘ ਨੇ ਹਿੰਦੁਸਤਾਨ ਜਾਣ ਦਾ ਪ੍ਰਬੰਧ ਕਰ ਲਿਆ ਅਤੇ ਉਹ ਅਠਾਰਾਂ ਸੌ ਇਕਾਹਠ ਵਿੱਚ ਕਲਕੱਤੇ ਪਹੁੰਚ ਗਿਆ। ਜਹਾਜ਼ੋਂ ਉਤਰਨ 'ਤੇ ਉਸ ਦਾ ਸ਼ਾਹੀ ਸਵਾਗਤ ਕੀਤਾ ਗਿਆ। ਉਸ ਨੂੰ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਗਈ। ਕਲਕੱਤੇ ਦੇ ਸਪੈਂਸੀਜ਼ ਹੋਟਲ ਵਿੱਚ ਉਸ ਦੇ ਰਹਿਣ ਦਾ ਇੰਤਜ਼ਾਮ ਕੀਤਾ ਗਿਆ। ਇੱਥੇ ਹੋਟਲ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਪੁੱਤਰ ਸ਼ਿਵਦੇਵ ਸਿੰਘ ਉਸ ਨੂੰ ਮਿਲਣ ਲਈ ਆਇਆ। ਕਿਹਾ ਜਾਂਦਾ ਹੈ ਕਿ ਸਿੱਖ ਰਾਜ ਨਾਲ ਸੰਬੰਧਿਤ ਕੁਝ ਸਿੱਖ ਸਰਦਾਰ ਵੀ ਉਸ ਨੂੰ ਮਿਲੇ ਅਤੇ ਮਿਲਣ ਬਹਾਨੇ ਉਹਨਾਂ ਸੰਭਾਵਨਾਵਾਂ ਬਾਰੇ ਵਿਚਾਰ ਵਟਾਂਦਰਾ ਵੀ ਹੋਇਆ, ਜੋ ਪੰਜਾਬ ਦਾ ਰਾਜ ਮੁੜ ਤੋਂ ਪ੍ਰਾਪਤ ਕਰਨ ਵੱਲ ਇਸ਼ਾਰਾ ਕਰਦੀਆਂ ਸਨ। ਕਈ ਸਿੱਖ ਸਰਦਾਰ ਅਤੇ ਬਹੁਤ ਸਾਰੇ ਫੌਜੀ ਅਫ਼ਸਰ ਅਜੇ ਵੀ ਦਲੀਪ ਸਿੰਘ ਦੇ ਵਫ਼ਾਦਾਰ ਸਨ ਤੇ ਚਾਹੁੰਦੇ ਸਨ ਕਿ ਜੇਕਰ ਦਲੀਪ ਸਿੰਘ ਉਹਨਾਂ ਦੀ ਅਗਵਾਈ ਕਰੇ ਤਾਂ ਉਹ ਪੰਜਾਬ ਹਾਸਲ ਕਰਨ ਲਈ ਸਿਰ ਧੜ ਦੀ ਬਾਜ਼ੀ ਲਾਉਣ ਲਈ ਤਿਆਰ ਹਨ। ਇਹ ਠੀਕ ਹੈ ਕਿ ਵਾਪਸ ਇੰਗਲੈਂਡ ਜਾਣ ਤੋਂ ਬਾਅਦ ਉਸ ਨੇ ਇਸ ਦਿਸ਼ਾ ਵੱਲ ਕੁਝ ਕੋਸ਼ਿਸ਼ਾਂ ਵੀ ਕੀਤੀਆਂ। ਰੂਸ ਨਾਲ ਸੰਪਰਕ ਬਣਾਉਣ ਦਾ ਯਤਨ ਵੀ ਕੀਤਾ, ਪਰ ਉਸ ਦੀ ਜ਼ਿੰਦਗੀ ਨੇ ਉਸ ਦਾ ਸਾਥ ਨਾ ਦਿੱਤਾ। ਫਿਲਹਾਲ ਤਾਂ ਉਹ ਸਿਰਫ਼ ਆਪਣੀ ਮਾਂ ਮਹਾਰਾਣੀ ਜਿੰਦਾਂ ਨੂੰ ਮਿਲਣ ਅਤੇ ਉਸ ਨੂੰ ਆਪਣੇ ਨਾਲ ਲਿਜਾਣ ਦੇ ਉਦੇਸ਼ ਨਾਲ ਆਇਆ ਸੀ। ਨੇਪਾਲ ਤੋਂ ਇੰਗਲੈਂਡ। ਮਹਾਰਾਣੀ ਜਿੰਦਾਂ ਨੇਪਾਲ ਰਾਜ ਦੀ ਸ਼ਰਨ ਵਿੱਚ ਕਾਠਮੰਡੂ ਵਿਖੇ ਕਾਫ਼ੀ ਅਰਸਾ ਰਹੀ। ਉਸ ਨੂੰ ਨੇਪਾਲ ਦਰਬਾਰ ਵੱਲੋਂ ਪੈਨਸ਼ਨ ਮਿਲਦੀ ਸੀ। ਰਹਿਣ ਵਾਸਤੇ ਸੋਹਣਾ ਮਹਿਲ ਮਿਲਿਆ ਸੀ। ਪਰ ਭਾਈ ਵੀਰ ਸਿੰਘ ਦੀ ਕਾਵਿ ਸਤਰ "ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ" ਵਾਂਗ ਮਹਾਰਾਣੀ ਜਿੰਦਾਂ ਕੋਈ ਆਰਾਮ ਕਰਨ ਅਤੇ ਸੁੱਖ ਭੋਗਣ ਵਾਸਤੇ ਥੋੜ੍ਹਾ ਕਾਠਮੰਡੂ ਟਿਕੀ ਸੀ। ਉਸ ਨੂੰ ਅੰਗਰੇਜ਼ਾਂ ਦੇ ਜ਼ੁਲਮਾਂ ਤੋਂ ਭਾਵੇਂ ਰਾਹਤ ਮਿਲ ਗਈ ਸੀ, ਪਰ ਉਹ ਅੰਗਰੇਜ਼ਾਂ ਦੇ ਜ਼ੁਲਮਾਂ ਨੂੰ ਭੁੱਲੀ ਨਹੀਂ ਸੀ ਤੇ ਨਾ ਹੀ ਉਹ ਇਹ ਭੁੱਲੀ ਸੀ ਕਿ ਅੰਗਰੇਜ਼ਾਂ ਨੇ ਉਸ ਦਾ ਰਾਜ-ਭਾਗ ਉਸ ਤੋਂ ਖੋਹ ਲਿਆ ਹੈ। ਨਾ ਹੀ ਉਹ ਆਪਣੇ ਪਿਆਰੇ ਪੁੱਤਰ ਦਲੀਪ ਸਿੰਘ ਨੂੰ ਭੁੱਲੀ ਸੀ। ਦਲੀਪ ਸਿੰਘ ਦੀ ਸੁਰੱਖਿਆ ਦਾ ਫ਼ਿਕਰ ਉਹਨੂੰ ਵੱਢ-ਵੱਢ ਖਾਂਦਾ ਸੀ। ਉਸ ਦੀ ਯਾਦ ਉਹਦੀ ਰਾਤਾਂ ਦੀ ਨੀਂਦ ਹਰਾਮ ਕਰ ਦਿੰਦੀ ਸੀ ਤੇ ਉਹ ਨੈਣਾਂ 'ਚੋਂ ਬਰਸਾਤ ਵਹਿ ਤੁਰਦੀ ਸੀ। ਲਗਾਤਾਰ ਹੋਣ ਕਰਕੇ ਉਹਦੀ ਨਿਗਾਹ ਵੀ ਬਹੁਤ ਕਮਜ਼ੋਰ ਹੋ ਚੁੱਕੀ ਸੀ। ਉਹ ਜਿੱਥੇ ਵੀ ਰਹੀ, ਸ਼ੇਰਨੀ ਬਣ ਕੇ ਰਹੀ। ਦਲੇਰੀ ਨਹੀਂ ਛੱਡੀ ਅਤੇ ਅੰਗਰੇਜ਼ਾਂ ਵਿਰੁੱਧ ਆਪਣੀ ਸਮਰੱਥਾ ਅਤੇ ਸੀਮਾ ਅਨੁਸਾਰ ਯਤਨ ਕਰਨੋਂ ਵੀ ਨਹੀਂ ਹਟੀ। ਉਸ ਨੇ ਕਿਸੇ ਵੀ ਬੰਦੀਖਾਨੇ ਵਿੱਚ ਆਪਣੇ ਆਪ ਨੂੰ ਬੇਹਿੰਮਤਾ ਤੇ ਮਾਯੂਸ ਨਹੀਂ ਹੋਣ ਦਿੱਤਾ, ਸਗੋਂ ਹਰ ਬੰਦੀਖਾਨੇ ਵਿੱਚ ਅੰਗਰੇਜ਼ਾਂ ਨੂੰ ਵਖ਼ਤ ਪਾਈ ਰੱਖਿਆ। ਉਸ ਨੇ ਅੰਗਰੇਜ਼ਾਂ ਨੂੰ ਅਹਿਸਾਸ ਕਰਵਾ ਦਿੱਤਾ ਕਿ ਉਸ ਨੂੰ ਕੈਦ ਕਰਨ ਵਾਲਾ ਪਿੰਜਰਾ ਅੰਗਰੇਜ਼ ਹਾਲੇ ਬਣਾ ਨਹੀਂ ਸਕੇ। ਉਹ ਚੁਨਾਰ ਦੇ ਕਿਲ੍ਹੇ 'ਚੋਂ ਜਿਸ ਪ੍ਰਕਾਰ ਭੱਜੀ, ਉਹ ਅੰਗਰੇਜ਼ਾਂ ਦੇ ਮੂੰਹ 'ਤੇ ਬਹੁਤ ਵੱਡੀ ਚਪੇੜ ਸੀ। ਇਤਿਹਾਸਕਾਰ ਐਮ ਐਲ ਆਹਲੂਵਾਲੀਆ ਆਪਣੀ ਕਿਤਾਬ ਮਹਾਰਾਣੀ ਜਿੰਦ ਕੌਰ ਵਿੱਚ ਇੱਕ ਚਿੱਠੀ ਦਾ ਜ਼ਿਕਰ ਕਰਦਾ ਹੈ, ਜੋ ਮਹਾਰਾਣੀ ਨੇ ਲਿਖੀ ਸੀ ਤੇ ਉਹ ਚੁਨਾਰ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਆਪਣੀ ਮੰਜੀ ਦੀ ਗੱਦੀ ਹੇਠ ਰੱਖ ਰੱਖੀ ਸੀ।
ਇਸ ਚਿੱਠੀ ਵਿੱਚ ਉਸ ਨੇ ਸਾਫ਼ ਲਿਖਿਆ ਸੀ ਕਿ ਉਹ ਉਹਨਾਂ ਦੇ ਲੋੜੋਂ ਵੱਧ ਜ਼ੁਲਮਾਂ ਤੋਂ ਤੰਗ ਆ ਚੁੱਕੀ ਹੈ। ਉਹਨਾਂ ਨੇ ਉਸ ਦਾ ਰਾਜ ਹਥਿਆ ਲਿਆ, ਮਹਾਰਾਜੇ ਦੀ ਦੋਸਤੀ ਨੂੰ ਉਹ ਭੁੱਲ ਗਏ, ਮੈਨੂੰ ਚੁਨਾਰ ਦੇ ਪਿੰਜਰੇ ਵਿੱਚ ਬੰਦ ਕਰਕੇ ਤਾਲਾ ਮਾਰ ਦਿੱਤਾ ਤੇ ਮੈਂ ਆਪਣੇ ਜਾਦੂ ਨਾਲ ਸਾਰੇ ਤਾਲੇ ਖੋਲ੍ਹ ਲਏ। ਇਹ ਨਾ ਸਮਝਣਾ ਕਿ ਮੇਰੀ ਕਿਸੇ ਦਾਸੀ ਨੇ ਮੇਰੇ ਨਾਲ ਕਿਸੇ ਕੰਮ ਦੀ ਇਸ ਕੰਮ ਵਿੱਚ ਭਾਗੀਦਾਰੀ ਕੀਤੀ ਹੈ ਤੇ ਐਵੇਂ ਉਹਨਾਂ ਨੂੰ ਸਜ਼ਾਵਾਂ ਦਿੰਦੇ ਫਿਰੋ। ਮੇਰੀ ਕਿਸੇ ਦਾਸੀ ਨੂੰ ਤੰਗ ਕਰਨ ਦੀ ਜੁਰਅਤ ਨਾ ਕਰਨਾ, ਨਹੀਂ ਤਾਂ ਮੈਂ ਇਹਨਾਂ ਨੂੰ ਵੀ ਛੁਡਵਾ ਲਵਾਂਗੀ। ਮੈਂ ਇਹ ਕਾਗਜ਼ ਗੱਦੀ ਹੇਠ ਰੱਖਿਆ ਹੈ ਤੇ ਅਜਿਹਾ ਵੀ ਇੱਕ ਕਾਗਜ਼ ਚਾਰਪਾਈ ਦੇ ਹੇਠਾਂ ਵੀ ਸੁੱਟਿਆ ਹੈ, ਤਾਂ ਕਿ ਤੁਸੀਂ ਇਹ ਨਾ ਸਮਝੋ ਕਿ ਮੈਂ ਚੋਰਾਂ ਵਾਂਗ ਨੱਸ ਗਈ ਹਾਂ। ਅੰਗਰੇਜ਼ ਆਪਣੇ ਆਪ ਨੂੰ ਬਹੁਤ ਵੱਡੇ ਸ਼ਾਤਰ ਸਮਝਦੇ ਸਨ, ਪਰ ਮਹਾਰਾਣੀ ਜਿੰਦਾਂ ਦੀ ਸੂਝ-ਬੂਝ ਉਹਨਾਂ ਤੋਂ ਦੋ ਕਦਮ ਅੱਗੇ ਸੀ। ਉਸ ਨੇ ਹਰ ਬੰਦੀਖਾਨੇ ਵਿੱਚ ਰਹਿੰਦਿਆਂ ਪੰਜਾਬ 'ਚ ਹੋ ਰਹੀਆਂ ਸਰਗਰਮੀਆਂ ਦੀ ਸੂਹ ਰੱਖੀ ਤੇ ਪੰਜਾਬ ਦੇ ਕਈ ਸਰਦਾਰਾਂ ਨਾਲ ਆਪਣੇ ਗੁਪਤ ਸਾਧਨਾਂ ਰਾਹੀਂ ਸੰਪਰਕ ਬਣਾਈ ਰੱਖਿਆ। ਉਸ ਦੇ ਦਿਮਾਗ ਦਾ ਹੈਰਤ 'ਚ ਪਾਉਣ ਵਾਲਾ ਕਾਰਨਾਮਾ ਵੇਖੋ ਕਿ ਅੰਗਰੇਜ਼ਾਂ ਨੇ ਬਨਾਰਸ ਜੇਲ੍ਹ 'ਚ ਉਹਦੇ ਕੋਲੋਂ ਸਾਰੀ ਨਕਦੀ ਤੇ ਸਾਰੇ ਜ਼ੇਵਰ ਖੋਹ ਲਏ, ਪਰ ਕੁਝ ਜ਼ੇਵਰ ਉਸ ਨੇ ਕਿਸੇ ਦਾਸੀ ਰਾਹੀਂ ਛੁਪਾ ਲਏ। ਇਤਿਹਾਸਕਾਰ ਐਮ ਐਲ ਆਹਲੂਵਾਲੀਆ ਅਨੁਸਾਰ ਜਦੋਂ ਉਹ ਚੁਨਾਰ ਦੇ ਕਿਲ੍ਹੇ 'ਚੋਂ ਫਰਾਰ ਹੋ ਕੇ ਕਾਠਮੰਡੂ ਪਹੁੰਚੀ ਤਾਂ ਉਹ ਇੱਕ ਲੱਖ ਰੁਪਏ ਦੀ ਕੀਮਤ ਦੇ ਗਹਿਣੇ ਆਪਣੇ ਨਾਲ ਲਿਜਾਣ ਵਿੱਚ ਸਫਲ ਰਹੀ। ਉਸ ਨੇ ਨੇਪਾਲ ਦੇ ਰਾਜੇ ਨਾਲ ਵੀ ਸੁਖਾਵੇਂ ਸੰਬੰਧ ਰੱਖੇ ਤੇ ਨੇਪਾਲ ਰਹਿੰਦਿਆਂ ਹੋਇਆਂ ਵੀ ਸਿੱਖ ਰਾਜ ਨਾਲ ਸੰਬੰਧਿਤ ਲੋਕਾਂ ਨਾਲ ਸੰਪਰਕ ਬਣਾਈ ਰੱਖਿਆ। ਅੰਗਰੇਜ਼ ਵਾਰ-ਵਾਰ ਆਪਣੇ ਰੈਜ਼ੀਡੈਂਟ ਰਾਹੀਂ ਨੇਪਾਲ ਦੇ ਰਾਜੇ ਕੋਲ ਸ਼ਿਕਾਇਤਾਂ ਭੇਜਦੇ ਰਹੇ, ਪਰ ਰਾਣੀ ਨੇ ਕੋਈ ਪਰਵਾਹ ਨਹੀਂ ਕੀਤੀ। ਰਾਣੀ ਨੇ ਆਪਣਾ ਸੰਪਰਕ ਰੱਖਣ ਲਈ ਆਪਣਾ ਵੱਖਰਾ ਨੈੱਟਵਰਕ ਬਣਾ ਰੱਖਿਆ ਸੀ। ਉਸ ਦੀਆਂ ਕੁਝ ਵਫ਼ਾਦਾਰ ਦਾਸੀਆਂ ਉਸ ਦਾ ਸਾਥ ਦਿੰਦੀਆਂ ਸਨ। ਜੇਲ੍ਹਾਂ ਵਿੱਚ ਬੰਦ ਰਾਜਸੀ ਕੈਦੀਆਂ ਦੇ ਨੌਕਰ, ਰਸੋਈਏ ਉਸ ਦੇ ਨਾਲ ਹਮਦਰਦੀ ਰੱਖਦੇ ਸਨ। ਇਤਿਹਾਸਕਾਰ ਆਹਲੂਵਾਲੀਆ ਅਨੁਸਾਰ ਅਠਾਰਾਂ ਸੌ ਸਤਵੰਜਾ ਦੇ ਗ਼ਦਰ ਸਮੇਂ ਵੀ ਉਸ ਨੇ ਇਲਾਹਾਬਾਦ ਜੇਲ੍ਹ ਵਿੱਚ ਰਾਜਸੀ ਕੈਦੀਆਂ ਨੂੰ ਗੁਪਤ ਸੰਦੇਸ਼ ਦੇ ਕੇ ਪੰਜਾਬ ਦੀ ਆਜ਼ਾਦੀ ਲਈ ਯਤਨ ਕਰਨ ਲਈ ਕਿਹਾ। ਉਸ ਨੇ ਨੇਪਾਲ ਵਿੱਚ ਫੇਰਾ ਪਾਉਣ ਆਏ ਜਾਂ ਨੇਪਾਲ ਵਿੱਚੋਂ ਲੰਘਦੇ ਪੰਜਾਬੀਆਂ ਨਾਲ ਵੀ ਸੰਪਰਕ ਬਣਾਏ। ਕਿਹਾ ਜਾਂਦਾ ਹੈ ਕਿ ਕਸ਼ਮੀਰ ਦੇ ਰਾਜਾ ਗੁਲਾਬ ਸਿੰਘ ਨੂੰ ਨੇਪਾਲੋਂ ਕਸ਼ਮੀਰ ਜਾ ਰਹੇ ਇੱਕ ਫ਼ਕੀਰ ਹੱਥ ਚਿੱਠੀ ਵੀ ਭੇਜੀ। ਇਸ ਸਾਰੇ ਕੁਝ ਦੀ ਇਤਿਹਾਸਕ ਪ੍ਰਮਾਣਿਕਤਾ ਭਾਵੇਂ ਤਰਕ-ਵਿਤਰਕ ਕਿਹਾ ਜਾ ਸਕਦਾ ਹੈ, ਪਰ ਇਸ ਸੱਚਾਈ ਬਾਰੇ ਕੋਈ ਸ਼ੰਕਾ ਨਹੀਂ ਕੀਤੀ ਜਾ ਸਕਦੀ ਕਿ ਮਹਾਰਾਣੀ ਕਮਾਲ ਦੀ ਸੂਝ-ਬੂਝ ਰੱਖਦੀ ਸੀ ਤੇ ਉਸ ਅੰਦਰ ਪੰਜਾਬ ਨੂੰ ਅੰਗਰੇਜ਼ਾਂ ਦੇ ਕਬਜ਼ੇ ਹੇਠੋਂ ਕੱਢਣ ਦੀ ਅੱਗ ਹਮੇਸ਼ਾ ਸੁਲਗਦੀ ਰਹਿੰਦੀ ਸੀ। ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਨੂੰ ਮਿਲਣ ਲਈ ਅਤੇ ਉਸ ਨੂੰ ਆਪਣੇ ਨਾਲ ਲਿਜਾਣ ਲਈ ਜਨਵਰੀ ਅਠਾਰਾਂ ਸੌ ਇਕਾਹਠ ਨੂੰ ਕਲਕੱਤੇ ਆ ਚੁੱਕਾ ਸੀ ਅਤੇ ਕਲਕੱਤੇ ਦੇ ਸਪੈਂਸਿਜ਼ ਹੋਟਲ ਵਿੱਚ ਠਹਿਰਿਆ ਹੋਇਆ ਸੀ। ਆਪਣੇ ਆਉਣ ਤੋਂ ਕੁਝ ਅਰਸਾ ਪਹਿਲਾਂ ਉਸ ਨੇ ਲੰਡਨ ਤੋਂ ਭਾਰਤ ਆ ਕੇ ਇੱਕ ਵਿਅਕਤੀ ਨੇਹੇਮੀਅਹ ਗੋਰੇ ਹੱਥ ਆਪਣੀ ਮਾਤਾ ਦੇ ਨਾਂ ਇੱਕ ਚਿੱਠੀ ਭੇਜੀ ਅਤੇ ਤਾਕੀਦ ਕੀਤੀ ਕਿ ਉਹ ਆਪ ਨੇਪਾਲ ਜਾ ਕੇ ਇਹ ਚਿੱਠੀ ਮਹਾਰਾਣੀ ਜਿੰਦਾਂ ਨੂੰ ਦੇ ਕੇ ਆਵੇ।
ਨੇਹੇਮੀਆਹ ਗੋਰਾ ਆਪ ਤਾਂ ਨੇਪਾਲ ਨਾ ਗਿਆ, ਉਸ ਨੇ ਇੱਕ ਚਿੱਠੀ ਇੱਕ ਉਦਾਸੀ ਸੰਤ ਮਨੀ ਰਾਮ ਦੇ ਹੱਥ ਮਹਾਰਾਣੀ ਜਿੰਦਾਂ ਕੋਲ ਭੇਜ ਦਿੱਤੀ। ਇਹ ਚਿੱਠੀ ਇਸ ਪ੍ਰਕਾਰ ਸੀ। ਲਿਖਤਮ ਦਲੀਪ ਸਿੰਘ ਮਹਾਰਾਜ। ਅੱਗੇ ਪਿਆਰੀ ਮਾਤਾ ਜੀ, ਮੈਂ ਰਾਜ਼ੀ ਖੁਸ਼ੀ ਹਾਂ। ਇੱਥੇ ਆਪ ਜੀ ਦੀ ਰਾਜ਼ੀ ਖੁਸ਼ੀ ਚਾਹੁੰਦਾ ਹਾਂ। ਮੈਂ ਆਪ ਨੂੰ ਮਿਲਣਾ ਚਾਹੁੰਦਾ ਹਾਂ। ਰਾਤ ਦਿਨ ਆਪ ਮੈਨੂੰ ਯਾਦ ਆਉਂਦੇ ਹੋ। ਮੈਂ ਛੇਤੀ ਹੀ ਇੰਡੀਆ ਆ ਰਿਹਾ ਹਾਂ, ਆਪ ਨੂੰ ਮਿਲਾਂਗਾ। ਫਿਰੰਗੀ ਮੈਨੂੰ ਆਉਣ ਨਹੀਂ ਸੀ ਦਿੰਦਾ, ਹੁਣ ਆਖਦਾ ਹੈ ਦੇਸ ਚਲਾ ਜਾ। ਮਿਲ ਕੇ ਸਾਰੀ ਗੱਲ ਦੱਸਾਂਗਾ। ਅੱਛਾ ਮਾਤਾ ਜੀ, ਚਰਨਾਂ 'ਤੇ ਮੱਥਾ ਟੇਕਦਾ ਹਾਂ। ਇਹ ਚਿੱਠੀ ਪੜ੍ਹ ਕੇ ਮਹਾਰਾਣੀ ਜਿੰਦਾਂ ਨੇ ਆਪਣੇ ਪੁੱਤਰ ਨੂੰ ਮਿਲਣ ਦਾ ਤੇ ਉਸ ਨਾਲ ਰਹਿ ਕੇ ਬਾਕੀ ਦੀ ਉਮਰ ਗੁਜ਼ਾਰਨ ਦਾ ਫ਼ੈਸਲਾ ਕਰ ਲਿਆ। ਪੁੱਤਰ ਭਾਵੇਂ ਉਸ ਨੂੰ ਹਿੰਦੁਸਤਾਨ 'ਚ ਰੱਖੇ, ਭਾਵੇਂ ਇੰਗਲੈਂਡ ਲੈ ਜਾਵੇ, ਉਹ ਦੋਵਾਂ ਗੱਲਾਂ ਨਾਲ ਸਹਿਮਤ ਸੀ। ਉਸ ਨੇ ਰਾਜਾ ਜੰਗ ਬਹਾਦਰ ਨੂੰ ਦੱਸਿਆ ਕਿ ਉਹ ਆਪਣੇ ਪੁੱਤਰ ਨੂੰ ਮਿਲਣ ਲਈ ਕਲਕੱਤੇ ਜਾਣਾ ਚਾਹੁੰਦੀ ਹੈ ਤੇ ਉਸ ਨਾਲ ਰਹਿਣਾ ਚਾਹੁੰਦੀ ਹੈ। ਰਾਜੇ ਨੂੰ ਕੀ ਇਤਰਾਜ਼ ਹੋਣਾ ਸੀ? ਉਸ ਨੇ ਖੁਸ਼ੀ-ਖੁਸ਼ੀ ਆਗਿਆ ਦੇ ਦਿੱਤੀ ਤੇ ਨਾਲ ਹੀ ਉਸ ਦੀ ਪੈਨਸ਼ਨ, ਜੋ ਨੇਪਾਲ ਦਰਬਾਰ ਵੱਲੋਂ ਦਿੱਤੀ ਜਾਂਦੀ ਸੀ, ਬੰਦ ਕਰ ਦਿੱਤੀ। ਉਸ ਨੇ ਇਹ ਵੀ ਸ਼ਰਤ ਰੱਖੀ ਕਿ ਜੇ ਇੱਕ ਵਾਰ ਉਹ ਨੇਪਾਲ ਦੀ ਹੱਦ ਤੋਂ ਨਿਕਲ ਗਈ ਤਾਂ ਉਹ ਦੁਬਾਰਾ ਨੇਪਾਲ ਨਹੀਂ ਆ ਸਕੇਗੀ। ਜਿੰਦਾਂ ਨੂੰ ਹਰ ਸ਼ਰਤ ਸਵੀਕਾਰ ਸੀ। ਉਹ ਬਸ ਆਪਣੇ ਕਲੇਜੇ ਦੇ ਟੁਕੜੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਛਾਤੀ ਨਾਲ ਲਾਉਣ ਲਈ ਬੈਬਲ ਹੋ ਰਹੀ ਸੀ। ਰਾਣੀ ਆਪਣੇ ਨੌਕਰਾਂ ਦੇ ਨਿੱਕੇ ਜਿਹੇ ਕਾਫ਼ਲੇ ਸਮੇਤ ਕਲਕੱਤੇ ਲਈ ਰਵਾਨਾ ਹੋ ਗਈ। ਸਾਰਿਆਂ ਦੇ ਸਫ਼ਰ ਦਾ ਖਾਣ-ਪੀਣ ਦਾ ਖ਼ਰਚ ਨੇਪਾਲ ਸਰਕਾਰ ਨੇ ਕੀਤਾ। ਫਰਵਰੀ ਅਠਾਰਾਂ ਸੌ ਇਕਾਹਠ ਵਿੱਚ ਇਹ ਕਾਫ਼ਲਾ ਕਲਕੱਤੇ ਪਹੁੰਚ ਗਿਆ। ਕਲਕੱਤੇ ਦੇ ਹੋਟਲ ਵਿੱਚ ਮਹਾਰਾਣੀ ਜਿੰਦਾਂ ਆਪਣੇ ਪੁੱਤਰ ਦਲੀਪ ਸਿੰਘ ਨੂੰ ਮਿਲੀ। ਦ੍ਰਿਸ਼ ਬਹੁਤ ਭਾਵੁਕ ਸੀ। ਚਿਰਾਂ ਤੋਂ ਵਿਛੜੇ ਮਾਂ-ਪੁੱਤਰ ਇੱਕ ਦੂਜੇ ਦੇ ਗਲ ਲੱਗ ਕੇ ਮਿਲੇ। ਦਿਲ ਦੀ ਵੇਦਨਾ ਅੱਖਾਂ ਰਾਹੀਂ ਵਹਿ ਤੁਰੀ। ਦੋਹਾਂ ਦੇ ਅੱਥਰੂਆਂ ਦਾ ਉਹ ਹੜ੍ਹ ਆਇਆ ਕਿ ਦਰਿਆਵਾਂ ਦੇ ਪਾਣੀ ਵੀ ਠਠੰਬਰ ਗਏ। ਜਦੋਂ ਵਿਛੜੇ ਸਨ, ਉਦੋਂ ਦਲੀਪ ਸਿੰਘ ਬਾਲ ਅਵਸਥਾ ਵਿੱਚ ਸੀ ਤੇ ਅੱਜ ਦਲੀਪ ਸਿੰਘ ਭਰ ਜੁਆਨ ਅਵਸਥਾ ਵਿੱਚ ਜਿੰਦਾਂ ਦੇ ਸਾਹਮਣੇ ਖੜ੍ਹਾ ਸੀ। ਉਹਦੀ ਯਾਦ ਵਿੱਚ ਰੋ-ਰੋ ਅੰਨ੍ਹੀਆਂ ਹੋ ਰਹੀਆਂ ਅੱਖਾਂ ਵਿੱਚ ਚਮਕ ਆ ਗਈ। ਬਿਲਕੁਲ ਰਾਣੀ ਇੱਛਰਾਂ ਤੋਂ ਪੂਰਨ ਭਗਤ ਦੇ ਮਿਲਾਪ ਵਾਲਾ ਦ੍ਰਿਸ਼ ਸੀ। ਪੁੱਤਰ ਨੂੰ ਛਾਤੀ ਨਾਲ ਲਾ ਕੇ ਮਾਂ ਦੇ ਕਲੇਜੇ ਠੰਢ ਪੈ ਗਈ। ਉਸ ਨੇ ਪੁੱਤਰ ਨੂੰ ਟਟੋਲ ਕੇ ਪੱਕਾ ਕੀਤਾ ਕਿ ਉਹ ਕਿਧਰੇ ਸੁਪਨਾ ਤਾਂ ਨਹੀਂ ਵੇਖ ਰਹੀ। ਨਹੀਂ, ਸੁਪਨਾ ਨਹੀਂ ਸੀ। ਸੱਚਮੁੱਚ ਉਸ ਦਾ ਪੁੱਤਰ ਦਲੀਪ ਸਿੰਘ ਹੀ ਉਸ ਦੇ ਸਾਹਮਣੇ ਖੜ੍ਹਾ ਸੀ। ਉਸ ਨੂੰ ਲਿਪਟ ਰਿਹਾ ਸੀ, ਲਿਪਟ ਕੇ ਰੋ ਰਿਹਾ ਸੀ। ਉਸ ਨਾਲ ਗੱਲਾਂ ਕਰ ਰਿਹਾ ਸੀ। ਜਿੰਦਾਂ ਨੇ ਦਲੀਪ ਸਿੰਘ ਦਾ ਮੱਥਾ ਚੁੰਮਿਆ ਤੇ ਅਸ਼ੀਰਵਾਦ ਦੇਣ ਲਈ ਉਸ ਦੇ ਸਿਰ 'ਤੇ ਹੱਥ ਰੱਖ ਦਿੱਤਾ। ਉਸ ਦੇ ਹੱਥ ਨੂੰ ਜਿਵੇਂ ਅਚਾਨਕ ਬਿਜਲੀ ਦਾ ਤੇਜ਼ ਝਟਕਾ ਲੱਗਾ ਹੋਵੇ। ਦਲੀਪ ਸਿੰਘ ਦੇ ਸਿਰ 'ਤੇ ਜੂੜਾ ਨਹੀਂ ਸੀ। ਉਸ ਨੇ ਫੇਰ ਹੱਥ ਫੇਰ ਕੇ ਤਸੱਲੀ ਕੀਤੀ। ਸੱਚਮੁੱਚ ਦਲੀਪ ਸਿੰਘ ਦੇ ਸਿਰ 'ਤੇ ਵਾਲ ਨਹੀਂ ਸਨ। ਉਸ ਨੂੰ ਚੱਕਰ ਆਇਆ, ਉਹ ਥਾਂਈਂ ਮੱਥਾ ਫੜ ਕੇ ਬੈਠ ਗਈ। ਉਸ ਨੂੰ ਇਹ ਵੇਖ ਕੇ ਧੱਕਾ ਲੱਗਾ ਕਿ ਉਸ ਦਾ ਪੁੱਤਰ ਪਤਿਤ ਹੋ ਚੁੱਕਾ ਹੈ। ਸਿੱਖੀ ਸਰੂਪ ਜਿਸ ਦੀ ਕਾਇਮੀ ਵਾਸਤੇ ਬੇਅੰਤ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਉਹ ਸਿੱਖੀ ਸਰੂਪ ਦਲੀਪ ਸਿੰਘ ਨੇ ਗੁਆ ਲਿਆ।
ਦਲੀਪ ਸਿੰਘ ਆਪਣੀ ਮਾਂ ਅੱਗੇ ਖਲੋਤਾ ਬਹੁਤ ਸ਼ਰਮਸਾਰ ਸੀ। ਉਸ ਨੇ ਮਾਂ ਨੂੰ ਸਾਰੀ ਵਿਥਿਆ ਰੋ-ਰੋ ਕੇ ਸੁਣਾਈ ਕਿ ਕਿਵੇਂ ਮੱਕਾਰ ਅੰਗਰੇਜ਼ਾਂ ਨੇ ਉਸ ਦੇ ਬਾਲਪਣ ਅਤੇ ਭੋਲੇਪਨ ਦਾ ਫਾਇਦਾ ਉਠਾ ਕੇ ਉਸ ਨੂੰ ਆਪਣੇ ਮਕਾਰ ਜਾਲ ਵਿੱਚ ਫਸਾਇਆ ਤੇ ਉਸ ਤੋਂ ਸਿੱਖੀ ਸਰੂਪ ਖੋਹ ਕੇ ਉਸ ਨੂੰ ਈਸਾਈ ਬਣਾ ਲਿਆ। ਉਹ ਆਪਣੀ ਮਾਂ ਸਾਹਮਣੇ ਪਛਤਾ ਰਿਹਾ ਸੀ, ਰੋ-ਰੋ ਕੇ ਮੁਆਫ਼ੀ ਮੰਗ ਰਿਹਾ ਸੀ, ਪਰ ਮਾਂ ਦੇ ਮਨ 'ਤੇ ਐਸੀ ਗਹਿਰੀ ਸੱਟ ਵੱਜੀ ਸੀ ਕਿ ਉਸ ਨੂੰ ਅੰਗਰੇਜ਼ ਨਾਲ ਹੋਰ ਨਫ਼ਰਤ ਹੋ ਗਈ। ਚੰਦਰੇ ਫਿਰੰਗੀਆਂ ਨੇ ਉਹਦਾ ਰਾਜ ਭਾਗ ਖੋਹ ਲਿਆ, ਵਤਨ ਖੋਹ ਲਿਆ, ਬਸ ਇੱਕ ਸਿੱਖੀ ਦਾ ਸਰਮਾਇਆ ਉਹਦੇ ਪੁੱਤਰ ਕੋਲ ਸੀ। ਕਪਟੀਆਂ ਨੇ ਉਹ ਵੀ ਖੋਹ ਲਿਆ। ਉਸਦੇ ਪੁੱਤਰ ਦਾ ਧਰਮ ਖੋਹ ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਨੂੰ ਦੁਖੀ ਨਾ ਦੇਖ ਸਕਿਆ। ਅੰਦਰੋਂ ਉਹ ਬਹੁਤ ਸ਼ਰਮਿੰਦਾ ਸੀ। ਉਸ ਨੇ ਆਪਣੀ ਮਾਂ ਦੇ ਸਿਰ 'ਤੇ ਹੱਥ ਰੱਖ ਕੇ ਕਸਮ ਖਾਧੀ ਕੇ ਕਿਹਾ, "ਮਾਂ, ਮੈਨੂੰ ਤੇਰੀ ਸਹੁੰ, ਮੈਂ ਆਪਣੀ ਭੁੱਲ ਸੁਧਾਰਾਂਗਾ। ਮੈਂ ਤੇਰੀ ਕਸਮ ਖਾ ਕੇ ਕਹਿੰਦਾ ਹਾਂ ਕਿ ਮੈਂ ਅੱਜ ਤੋਂ ਕੇਸ ਨਹੀਂ ਕਟਵਾਵਾਂਗਾ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਫੇਰ ਤੋਂ ਸਿੰਘ ਸਜਾਂਗਾ।" ਇਹ ਇਤਿਹਾਸਕ ਸੱਚਾਈ ਹੈ ਕਿ ਉਸ ਦਿਨ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੇ ਕੇਸ ਨਹੀਂ ਕਟਵਾਏ। ਉਸ ਨੇ ਅਪ੍ਰੈਲ ਅਠਾਰਾਂ ਸੌ ਛਿਆਹਠ ਛਿਆਸੀ ਵਿੱਚ ਅਟਨ ਦੇ ਗੁਰਦੁਆਰੇ ਵਿੱਚ ਅੰਮ੍ਰਿਤ ਛਕਿਆ ਤੇ ਫੇਰ ਤੋਂ ਸਿੰਘ ਸਜ ਗਿਆ। ਅਫ਼ਸੋਸ, ਇਹ ਵੇਖਣ ਲਈ ਜਿੰਦਾ ਉਸ ਸਮੇਂ ਇਸ ਦੁਨੀਆ ਵਿੱਚ ਨਹੀਂ ਸੀ। ਮਹਾਰਾਜਾ ਦਲੀਪ ਸਿੰਘ ਚਾਹੁੰਦਾ ਸੀ ਕਿ ਉਹ ਆਪਣੀ ਮਾਂ ਨੂੰ ਕਿਸੇ ਪਹਾੜੀ ਇਲਾਕੇ ਵਿੱਚ ਕੁਝ ਸਮੇਂ ਲਈ ਲੈ ਜਾਵੇ। ਜਿੰਦਾਂ ਦੀ ਕਮਜ਼ੋਰ ਸਿਹਤ ਨੂੰ ਕੁਝ ਰਾਹਤ ਮਿਲੇਗੀ ਤੇ ਦੋਵੇਂ ਮਾਂ ਪੁੱਤ ਮਿਲ ਕੇ ਇੱਕ ਦੂਜੇ ਨਾਲ ਗੱਲਾਂ ਕਰ ਸਕਣਗੇ। ਪਰ ਬਰਤਾਨਵੀ ਸਰਕਾਰ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ। ਉਹ ਮਹਾਰਾਣੀ ਜਿੰਦਾਂ ਤੋਂ ਬਹੁਤ ਡਰੇ ਹੋਏ ਸਨ। ਉਹਨਾਂ ਨੂੰ ਡਰ ਸੀ ਕਿ ਮਹਾਰਾਣੀ ਉਹਨਾਂ ਖਿਲਾਫ਼ ਕੋਈ ਸਾਜ਼ਿਸ਼ ਰਚ ਸਕਦੀ ਹੈ। ਮਹਾਰਾਜਾ ਆਪਣੀ ਮਾਂ ਨੂੰ ਇਕੱਲਿਆਂ ਛੱਡ ਕਿਸੇ ਪਹਾੜੀ ਸਥਾਨ 'ਤੇ ਨਹੀਂ ਜਾਣਾ ਚਾਹੁੰਦਾ ਸੀ, ਕਿਉਂਕਿ ਉਸ ਅੰਗਰੇਜ਼ੀ ਸਰਕਾਰ 'ਤੇ ਭੋਰਾ ਵੀ ਯਕੀਨ ਨਹੀਂ ਸੀ। ਉਹ ਉਸ ਦੀ ਮਾਂ ਨਾਲ ਵੀ ਕੋਈ ਜ਼ੁਲਮ ਭਰਿਆ ਸਲੂਕ ਕਰ ਸਕਦੇ ਸਨ, ਉਸ ਦੀ ਜਾਨ ਵੀ ਲੈ ਸਕਦੇ ਸਨ। ਮਹਾਰਾਜੇ ਨੇ ਹਿੰਦੁਸਤਾਨ ਦੀ ਅੰਗਰੇਜ਼ ਸਰਕਾਰ ਨੂੰ ਬੇਨਤੀ ਕੀਤੀ ਕਿ ਉਹ ਆਪਣੀ ਮਾਂ ਨਾਲ ਹਿੰਦੁਸਤਾਨ ਵਿੱਚ ਹੀ ਰਹਿਣ ਲਈ ਤਿਆਰ ਹੈ। ਉਸ ਦੀ ਮਾਂ ਦੇ ਖੋਹੇ ਗਏ ਗਹਿਣੇ ਵਾਪਸ ਕਰ ਦਿੱਤੇ ਜਾਣ ਤੇ ਉਸ ਨੂੰ ਆਪਣੇ ਗੁਜ਼ਾਰੇ ਲਈ ਉਚਿਤ ਪੈਨਸ਼ਨ ਲਗਾ ਦਿੱਤੀ ਜਾਵੇ। ਅੰਗਰੇਜ਼ਾਂ ਨੇ ਮਹਾਰਾਜੇ ਦੀ ਆਪਣੀ ਮਾਂ ਨਾਲ ਹਿੰਦੁਸਤਾਨ 'ਚ ਰਹਿਣ ਦੀ ਮੰਗ ਨਾ ਮੰਨੀ ਤੇ ਨਾ ਹੀ ਉਸ ਨੂੰ ਗਹਿਣੇ ਵਾਪਸ ਕੀਤੇ। ਉਸ ਦੀ ਪੈਨਸ਼ਨ ਬਾਰੇ ਉਹਨਾਂ ਨੇ ਇਸ ਸ਼ਰਤ 'ਤੇ ਸਹਿਮਤੀ ਦਿੱਤੀ ਕਿ ਮਹਾਰਾਣੀ ਜਿੰਦਾਂ ਹਿੰਦੁਸਤਾਨ ਵਿੱਚ ਨਹੀਂ ਰਹੇਗੀ। ਇਸ ਲਈ ਮਹਾਰਾਜਾ ਦਲੀਪ ਸਿੰਘ ਨੇ ਫੈਸਲਾ ਕੀਤਾ ਕਿ ਉਹ ਆਪਣੀ ਮਾਂ ਨੂੰ ਆਪਣੇ ਨਾਲ ਇੰਗਲੈਂਡ ਲੈ ਜਾਵੇਗਾ। ਉਹ ਆਪਣੀ ਮਾਂ ਮਹਾਰਾਣੀ ਜਿੰਦਾਂ ਨੂੰ ਜੁਲਾਈ ਅਠਾਰਾਂ ਸੌ ਇਕਾਹਠ ਨੂੰ ਇੰਗਲੈਂਡ ਲੈ ਗਿਆ। ਧੰਨਵਾਦ। ਬਾਕੀ ਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।